ਕੀ ਹਾਲ ਆ ਦਰਸ਼ਕੋ ਸਾਰਿਆਂ ਦੇ? ਦਰਸ਼ਕੋ, ਅੱਜ ਆਪਾਂ ਆਏ ਆ ਨਾ ਇੱਕ ਵੱਖਰੀ ਜਗ੍ਹਾ ਦੇ ਉੱਪਰ। ਵੱਖਰੀ ਜਗ੍ਹਾ ਮੈਂ ਤੁਹਾਨੂੰ ਦਿਖਾ ਦਿਆਂ, ਤੁਸੀਂ ਮਾੜੇ ਜਿਹੇ ਦਰਸ਼ਨ ਕਰੋ। ਇਹ ਆਪਾਂ ਆਏ ਆ ਨਾ, ਇਹ ਆਪਾਂ ਹੈਗੇ ਆ ਹਿਮਾਚਲ ਦੇ ਟੂਰ ਤੇ। ਹਿਮਾਚਲ ਤੋਂ ਪੈ ਜਾਂਦਾ, ਆਪਾਂ ਮੰਡੀ ਆਏ, ਮੰਡੀ ਦੇ ਤੋਂ ਜੋਗਿੰਦਰ ਨਗਰ, ਜੋਗਿੰਦਰ ਨਗਰ ਤੋਂ 7-8 ਕਿਲੋਮੀਟਰ ਦੀ ਦੂਰੀ ਦੇ ਉੱਪਰ ਮਛਾਲ ਝੀਲ ਪੈ ਜਾਂਦਾ, ਮਛਾਲ ਮੰਦਰ ਪੈ ਜਾਂਦਾ ਬਾਈ ਜੀ। ਇੱਥੇ ਨਾ ਇਹ ਇੱਧਰ ਮੰਦਰ ਆ ਤੇ ਕਹਿੰਦੇ ਵੀ ਇੱਥੇ ਨਾ, ਦੇਖੋ ਤੁਸੀਂ ਪਹਿਲਾਂ ਵਿਊ ਦੇਖੋ, ਚੈੱਕ ਕਰੋ ਵੀ ਵਿਊ ਕਿੱਡਾ ਤਕੜਾ। ਤੇ ਆਪਾਂ ਇਹਦੀ ਤੁਹਾਨੂੰ ਬਾਕੀ ਹਿਸਟਰੀ ਦੱਸਦੇ ਆ। ਆਹ ਦੇਖੋ, ਆਹ ਨਦੀ ਜੀ ਵਗਦੀ ਆ ਤੇ ਬਾਕੀ ਸਾਹਮਣੇ ਤੋਂ ਵਿਊ ਚੈੱਕ ਕਰਿਓ, ਕਿੱਡਾ ਤਕੜਾ ਵਿਊ ਆ। ਇਹ ਨਾ ਕੋਈ ਮਛਾਲ ਕੋਈ ਰਿਸ਼ੀ ਹੋਇਆ ਇੱਥੇ ਤੇ ਉਹਦੇ ਨਾਂ ਦੇ ਉੱਤੇ ਉਰੇ ਮੱਛੀਆਂ ਦੀ ਪੂਜਾ ਕਰੀ ਜਾਂਦੀ ਆ। ਆਪਾਂ ਦੇਖਿਆ ਹੋਣਾ, ਤੁਸੀਂ ਦੇਖਿਆ ਕਿਤੇ ਮੱਛੀਆਂ ਦੀ ਪੂਜਾ? ਇਹ ਇੱਕ ਵੱਖਰੀ ਚੀਜ਼ ਆ ਵੀ ਆਪਾਂ ਕਿਹਾ ਵੀ ਆਪਾਂ ਤੁਹਾਨੂੰ ਦਿਖਾ ਕੇ ਲਿਆਈਏ ਵੀ ਉਰੇ ਕਹਿੰਦੇ ਵੀ ਮੱਛੀਆਂ ਦੀ ਪੂਜਾ ਕਰੀ ਜਾਂਦੀ ਆ। ਮਛਾਲ ਰਿਸ਼ੀ ਹੋਇਆ ਕੋਈ ਇੱਥੇ, ਜਿਵੇਂ ਤੁਸੀਂ ਕੋਈ ਮੱਛੀ ਮੁੱਛੀਆਂ, ਕਿਉਂਕਿ ਇਹਦੇ ਵਿੱਚ ਬਾਈ ਬਹੁਤ ਆਉਂਦੀਆਂ ਹੋਣਗੀਆਂ ਨਾ ਝੀਲ ਦੇ ਵਿੱਚ, ਤੇ ਛੋਟੇ ਛੋਟੇ ਵੀ ਨੇ ਤੇ ਵੱਡੇ ਵੱਡੇ ਵੀ ਮੱਛੀਆਂ ਇੱਥੇ ਪਾਈਆਂ ਜਾਂਦੀਆਂ ਨੇ। ਤੇ ਕੋਈ ਇੱਥੇ ਮੱਛੀ ਕੋਈ ਫੜ ਨਹੀਂ ਸਕਦਾ, ਇੱਥੇ ਕੋਈ ਵੀ ਬੰਦਾ ਮੱਛੀ ਫੜ ਨਹੀਂ ਸਕਦਾ, ਜਾਣੀ ਕਿਉਂਕਿ ਪੂਰੀ ਸਖਤਾਈ ਵਾਲਾ ਕੰਮ ਆ ਵੀ ਤੁਸੀਂ ਇੱਥੇ ਮੱਛੀ ਨਹੀਂ ਫੜ ਸਕਦੇ ਹੈਗੇ। ਤੇ ਬਾਕੀ ਆਪਾਂ ਬਾਈ ਤੁਹਾਨੂੰ ਹੋਰ ਦੱਸੀਏ ਵੀ ਵੈਸੇ ਵੀ ਇਹ ਇੱਕ ਸਮਝ ਲਓ ਬਹਾਨਾ ਬਣ ਜਾਂਦਾ ਘੁੰਮਣ ਦਾ। ਮੈਂ ਇਹ ਗੱਲ ਕਰਦਾ ਹਾਂ ਵੀ ਜਿਵੇਂ ਤੁਸੀਂ ਚਲੋ ਮੰਡੀ ਆਏ, ਮੰਡੀ ਤੋਂ ਜੋਗਿੰਦਰ ਨਗਰ ਆਏ, ਆਪਾਂ ਇਹ ਵੀ ਦੇਖਣਾ ਹੁੰਦਾ ਨਾ ਵੀ ਕਿਤੇ ਘੁੰਮ ਕੇ ਆਈਏ, ਕਿਉਂਕਿ ਵੱਖਰੇ ਨਜ਼ਾਰੇ ਤਾਂ ਉਰੇ ਪਹਿਲਾਂ ਹੀ ਬਹੁਤ ਵੱਖਰੇ ਵੱਖਰੇ ਨੇ, ਬਹੁਤ ਸੋਹਣਾ ਲੱਗਦੇ ਨੇ, ਕਿਉਂਕਿ ਖੂਬਸੂਰਤੀ ਪਹਿਲਾਂ ਹੀ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਆ। ਤੇ ਉਰੇ ਆ ਕੇ ਜਾਣੀ ਇਹ ਇੱਕ ਬਹਾਨਾ ਹੋ ਜਾਂਦਾ ਘੁੰਮਣ ਦਾ, ਦੇਖਣ ਦਾ, ਚੀਜ਼ ਦੇਖੀ ਜਾਂਦੀ ਆ। ਆਹ ਦੇਖੋ ਹੁਣ ਤੁਸੀਂ ਇੱਥੇ ਦੇਖੋ, ਐਨ ਨਾ ਝਾਲ ਪੈਂਦੀ ਆ ਪੂਰੀ ਪਹਾੜਾਂ ਵਾਂਗੂ ਉਰੇ, ਤੇ ਬਹਾਨਾ ਬਣ ਜਾਂਦਾ ਬਾਈ ਘੁੰਮਣ ਦਾ। ਕਿਉਂਕਿ ਮੈਂ ਇਹੀ ਤੁਹਾਨੂੰ ਕਹਿਣਾ ਵੀ ਥੋੜ੍ਹਾ ਮੋਟਾ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਘੁੰਮਿਆ ਫਿਰਿਆ ਕਰੋ, ਕਿਉਂਕਿ ਬਾਈ ਜ਼ਿੰਦਗੀ ਇੱਕ ਅਨਮੋਲ ਅਨਮੋਲ ਹੈ, ਇਹ ਘੜੀ ਘੜੀ ਆਪਾਂ ਨੂੰ ਨਹੀਂ ਮਿਲਦੀ। ਇਹ ਤੁਹਾਨੂੰ ਸਭ ਨੂੰ ਪਤਾ, ਕੋਈ ਦੱਸਣ ਦਾ ਮੈਂ ਤਾਂ ਕੋਈ ਐਡਾ ਉਹ ਨਹੀਂ ਹੈਗਾ, ਪਰ ਮੈਂ ਕਹਿੰਦਾ ਵੀ ਜੇ ਆਪਣੇ ਬਹਾਨੇ ਨਾਲ ਕੋਈ ਬੰਦਾ ਹੋਰ ਵੀ ਉਰੇ ਆਵੇ ਤੇ ਹੋਰ ਵੀ ਦੇਖ ਕੇ ਜਾਵੇ। ਜੇ ਮੈਂ ਆਇਆ, ਅਗਲਾ ਸੋਚਦਾ ਵੀ ਜੇ ਸੋਨੀ ਗਿਆ ਏ, ਆਪਾਂ ਕਿਹੜਾ ਬਾਈ ਬਹੁਤ ਰਾਜੇ ਰਜਵਾੜੇ ਹਾਂ, ਵੀ ਮਿਡਲ ਕਲਾਸ ਜਿਹੇ ਬੰਦੇ ਆ ਆਪਾਂ, ਪਰ ਅਗਲਾ ਸੋਚ ਕੇ ਵੀ, ਮੈਂ ਕਹਿੰਦਾ ਵੀ ਕੋਈ ਮੈਨੂੰ ਦੇਖ ਕੇ ਵੀ, ਮੈਂ ਤੁਹਾਨੂੰ ਤਾਂ ਹੀ ਇਹ ਚੀਜ਼ਾਂ ਦਿਖਾਉਣਾ ਵੀ ਜੇ ਤੁਸੀਂ ਇੱਧਰ ਆਓ ਤਾਂ ਉਰੇ ਜ਼ਰੂਰ ਹੋ ਕੇ ਜਾਇਓ, ਕਿਉਂਕਿ ਬਹੁਤ ਵਧੀਆ ਇੱਕ ਵਿਊ ਬਣ ਜਾਂਦਾ। ਜੇ ਆਪਾਂ ਕਈ ਵਾਰੀ ਜੋਗਿੰਦਰ ਨਗਰ ਆਪਾਂ ਨੂੰ ਰਾਤ ਕੱਟਣੀ ਪੈ ਜਾਂਦੀ ਆ, ਅਗਲਾ ਕਹਿੰਦਾ ਵੀ ਇੱਥੇ ਕਿੱਥੇ ਘੁੰਮੀਏ, ਕਿਉਂਕਿ ਇੰਨੀਆਂ ਜਗ੍ਹਾ ਨਹੀਂ ਹੁੰਦੀਆਂ ਬਾਈ ਕਿਸੇ ਹਿਲ ਸਟੇਸ਼ਨ ਦੇ ਉੱਪਰ। ਪਰ ਉਰੇ ਬਹੁਤ ਸੋਹਣੀ ਇਹ ਜਗ੍ਹਾ ਬਣਾਈ ਵੀ ਆ, ਤੁਸੀਂ ਉਰੇ ਆ ਸਕਦੇ ਹੋ। ਉਰੇ ਮੱਛੀਆਂ ਦੀ ਪੂਜਾ ਹੁੰਦੀ ਆ ਤੇ ਉਰੇ ਕੋਈ ਜ਼ਿਆਦਾ ਮੱਛੀ ਫੜ ਨਹੀਂ ਸਕਦਾ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ। ਤੇ ਬਾਕੀ ਬਾਈ ਇਹ ਪਾਣੀ ਥੋੜ੍ਹਾ ਜਿਹਾ ਘੱਟ ਆ, ਕਿਉਂਕਿ ਅਜੇ ਬਰਸਾਤਾਂ ਇੰਨੀਆਂ ਨਹੀਂ ਹੋਈਆਂ, ਕਿਉਂਕਿ ਜਦੋਂ ਬਰਸਾਤਾਂ ਹੋ ਗਈਆਂ ਤਾਂ ਫੇਰ ਤੁਸੀਂ ਦੇਖਿਓ ਇੱਥੇ ਵੀ ਇਹ ਐਨ ਜਿਹੜੇ ਆਹ ਘਾਟ ਜਿਹੇ ਨੇ, ਇਹਨਾਂ ਨੂੰ ਪੂਰਾ ਉੱਪਰ ਤੱਕ ਛੂੰਹਦਾ ਪਾਣੀ ਜਾਂਦਾ, ਕਿਉਂਕਿ ਉਹ ਪੌੜੀਆਂ ਬਣਾਈਆਂ ਹੀ ਇਸੇ ਗੱਲ ਲਈ ਗਈਆਂ ਨੇ ਵੀ ਉਹ ਉੱਥੋਂ ਜਿਵੇਂ ਆਪਾਂ ਸਰੋਵਰ ਦੀਆਂ ਪੌੜੀਆਂ ਦੇਖਦੇ ਹਾਂ, ਕਿਤੇ ਹੋਰ ਚੀਜ਼ਾਂ ਦੇਖਦੇ ਹਾਂ ਵੀ ਥੱਲੇ ਉਤਰਿਆ ਜਾਂਦਾ, ਉੱਥੇ ਤੱਕ ਪਾਣੀ ਦੀ ਮਾਰ ਚਲੇ ਜਾਂਦੀ ਆ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ, ਧੰਨਵਾਦ।